ਲੁਧਿਆਣਾ ਦੇ ਕੁਮਾਰ ਮੰਡੀ ਵਿਖੇ ਟੋਂਡਾ ਸਵੀਟ ਦੇ ਨਾਲ ਇੱਕ ਬੈਗਾ ਵਾਲੀ ਦੁਕਾਨ ਦੇ ਵਿੱਚ ਲੱਗੀ ਭਿਆਨਕ ਅੱਗ ਲੱਖਾਂ ਰੁਪਏ ਦਾ ਮਾਲ ਸੜ ਕੇ ਸੁਆਹ ਹੋ ਗਿਆ ਅੱਗ ਲੱਗਣ ਦੇ ਕਾਰਨ ਦਾ ਨਹੀਂ ਪਤਾ ਲੱਗਿਆ ਪਰ ਸੂਤਰਾਂ ਦੇ ਹਵਾਲੇ ਤੋਂ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਦੱਸਿਆ ਕਿ ਸਾਨੂੰ ਟੈਲੀਫੋਨ ਰਾਹੀਂ ਇਤਲਾਮ ਮਿਲੀ ਸੀ ਕਿ ਕੁਮਾਰ ਮੰਡੀ ਵਿਖੇ ਬੈਗਾ ਵਾਲੀ ਸ਼ਾਪ ਤੇ ਇੱਕ ਅਚਾਨਕ ਅੱਗ ਲੱਗ ਗਈ ਹੈ ਜਿਸ ਨੂੰ ਕਾਬੂ ਪਾਉਣ ਦੇ ਲਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲਗਾਤਾਰ ਯਤਨ ਕਰ ਰਹੀਆਂ ਹਨ ਪੁਆਇੰਟ ਦਾ ਪ੍ਰਪਰੇਟਰ ਵਿਦਿਆ ਕੁਮਾਰ ਮੁੰਡਾ ਬੋਲ ਰਿਹਾ ਹੈ ਤੇ ਕਿ ਹੋਇਆ ਪਤਾ ਨਹੀਂ ਜੀ ਮੈਂ ਤਾਂ ਕਰੋਣ ਤੱਕ ਪਹੁੰਚਿਆ ਹੀ ਹਾਲੇ ਤੇ ਉਹ ਪਰਪਸ ਹੋਣ ਆਇਆ ਜੀ ਅੱਗ ਲੱਗੀ ਹੈ ਅੱਗੇ ਤਾਂ ਮੈਂ ਮੁੰਡੇ ਪੁੱਛਿਆ ਮੈਂ ਕਿਹਾ ਬੇਟਾ ਕਿੱਦਾਂ ਹੋਇਆ ਕਹਿੰਦਾ ਦੁਕਾਨ ਮੂਰਲੀ ਉਹ ਸੀ ਬੰਦ ਕਰਨ ਲੱਗੇ ਐ ਤੇ ਛੋਟ ਸਰ ਕਰਾਇਆ ਖਸਲ ਤੇ ਇਹ ਲੋਕ ਲੱਗੇ ਸਫਾਈਆਂ ਕਰਾਂ ਚ ਹੰਪੇ ਇੱਧਰ ਕਰਾ ਉੱਧਰ ਕਰਾ ਸਰ ਬਿਜਲੀ ਦੀ ਸਵੇਦੀ ਪੱਤੀ ਗਈ ਹੋਈ ਸੀ ਪੱਤੀ ਆਈ ਜਾਂ ਡਬਲ ਫੇਸ ਆ ਗਿਆ ਉਹ ਦੁਕਾਨ ਬੰਦ ਕਰਨ ਲੱਗੇ ਪਹਿਲਾਂ ਸਾਡੇ ਤੇ ਲਾਈਟਾਂ ਸਾੜੀਆਂ ਦੁਪਹਿਰੇ ਜਿਹੜੀਆਂ ਲੇਕਰ ਸਾਰੀਆਂ ਉਹ ਛੜ ਗਈਆਂ ਉਹਨਾਂ ਸ਼ਾਰਟ ਸਰਕਟ ਜੋ ਦੁਕਾਨਾਂ ਸੀ ਬੰਦ ਕਰਨ ਲੱਗੇ ਸ਼ਾਰਟ ਸਰਕਟ ਹੋ ਕੇ ਅੱਗ ਲੱਗਦੀ ਨਹੀਂ ਜਿਹੜੀ ਇਹ ਨਵੀਂ ਤਾਰਾ ਪਾਈਆਂ ਹੁੰਦੀਆਂ ਲੰਗੀ ਨਾਲ ਹੋਇਆ ਉਹਦੀ ਕੋ ਮਤਲਬ ਜਿਹੜੀ ਨਵੀਂ ਤਾਰਾ ਜਿਹੜੀ ਬਿਜਲੀ ਤਾਰਾ ਪਾਈਆਂ ਨਾ ਪਹਿਲਾਂ 2 ਫੇਸ ਦੀ ਆ ਰਹੇ ਸੀ ਹਾਂਜੀ ਉਹ ਚੋਂ ਦੁਬਾਰਾ ਫੇਰ ਡਬਲ ਫੇਸ ਆ ਗਿਆ ਉਹ ਨਾਲ ਕਰਕੇ ਅੱਗ ਲੱਗਦੀ ਤਾਰਾ ਅੱਜ ਚੇਂਜ ਹੋਈਆ ਤੁਹਾਡੀ ਹਾਂ ਇੱਧਰ ਪਾਸੇ ਅੱਜ ਹੀ ਚੇਂਜ ਹੋਈ ਹੈ ਕਰਤੇ ਇਹ ਜਿਹੜੀ ਦੁਕਾਨ ਜਿਹਦੇ ਉੱਪਰ ਲੱਗੀ ਤੁਹਾਡੀ ਦੁਕਾਨ ਦਾ ਹਾਂਜੀ ਹਾਂਜੀ ਕੀ ਚੀਜ਼ ਹੈ ਤੁਹਾਡੇ ਕੋਲ بڑا ਲੈਦਰ ਪੈਕਜ ਦਾ ਕੰਮ ਹੈ ਜੀ ਲੈਦਰ ਪੈਕ ਤੇ ਆ ਹਲਕਾ ਕਿਹੜੇ ਵਿਧਾਇਕ ਦਾ ਹੈ ਇਹ ਹੈਗਾ ਜੀ ਆਪਣਾ ਮਨੂਜ ਨੰਦਰੀ ਪਿਆਰੇ ਜੀ ਦਾ ਜੀ ਆ ਵਿਧਾਇਕ ਕੌਣ ਨੇ ਐਮਐਲਏ ਦਾ ਐਮਐਲਏ ਹੋਈ ਹੈ ਜੀ ਆਪਣਾ ਜੀਵ ਰੋੜਾ ਜੀ ਜੀਵ ਰੋੜਾ ਜੀ ਪਾਟਾ ਸਫਾਈਆਂ ਕਰਾਂ ਤੇ ਲੱਗੇ ਹੋਏ ਨੇ ਬੰਦਾ ਕਿੰਨਾ ਅਪਾਰਟਮੈਂਟ ਦੇ ਉਹ ਵੀ ਹੈਗੇ ਨੇ ਅੰਤਰੀ ਵੀ ਹੈਗੇ ਨੇ ਬਿਜਲੀ ਹਾਂ ਬਿਜਲੀ ਵਿਭਾਗ ਦੇ ਉਹ ਮੰਤਰੀ ਵੀ ਹੈਗੇ ਨੇ ਹਾਂ ਵੀ ਜੇ ਪਤਾ ਨਹੀਂ ਜੀ ਮੈਨੂੰ ਨਹੀਂ ਮੈਨੂੰ ਪਤਾ ਉਸਕਾ ਇੱਕ ਚੀਜ਼ ਤੁਹਾਨੂੰ ਕੀ ਲੱਗਦਾ ਵੀ ਜਿਹੜੀਆਂ ਚਾਰਾਂ ਪੰਜ ਜਿਹੜੀਆਂ ਹੋਈ ਉਹਦੇ ਤੋਂ ਗੱਲੀ ਹੋਈ ਹੈ ਐਂਡ ਗੱਲੀ ਹੋਈ ਹੈ ਬਿਲਕੁਲ ਉਹ ਵੀ ਚੀਜ਼ ਪੁੱਛਿਆ ਤੁਹਾਨੂੰ ਮਾਲ ਫੰਕਸ਼ਨਿੰਗ ਹੋਈ ਹੈ ਕਿ ਜਲਦਬਾਜ਼ੀ ਕੀਤੀ ਗਈ ਹੈ ਹਾਂ ਉਸ ਕਰਕੇ ਕੀ ਹੋਇਆ ਕਿਤੇ ਵੀ ਜਲਦਬਾਜ਼ੀ ਕੀਤੀ ਗਈ ਜਿਹੜਾ ਬਿਜਲੀ ਦਾ ਬੰਦ ਹੋਣਾ ਚਾਲੂ ਹੋਣਾ ਬੰਦ ਹੋਣਾ ਪਹਿਲਾਂ ਦੋ ਫੇਸ ਜਾਂਦੇ ਰਹੇ ਪਤਾ ਨਹੀਂ ਹੋ ਕੀ ਰਿਹਾ ਦੁਪਹਿਰ ਨੂੰ ਲਾਈਟਾਂ ਸੜੀਆਂ ਜੀ ਸਾਰੇ ਸਾਨੂੰ 21:00 ਵਜੇ ਤੋਂ 3 ਮਿੰਟ ਤੇ ਇਤਲਾਹ ਆਈ ਕਿ ਉਹ ਮਾਰ ਮੰਡੀ ਟੋਡਾ ਸਵੀਟ ਸ਼ਾਪ ਦੇ ਨਾਲ ਲੈਦਰ ਪੁਆਇੰਟ ਵਾਲੇ ਕੋਈ ਬੈਗ ਵਾਲੀ ਦੁਕਾਨ ਦੇ ਵਿੱਚ ਅੱਗ ਲੱਗੀ ਆ। ਅਸੀਂ ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਪਹੁੰਚੇ ਜੀ ਤੇ ਅੱਗ ਤੇ ਕੰਮ ਚੱਲ ਜਿੱਤਾ ਤੇ ਬੈਕਅਪ ਤੇ ਦੋ ਤਿੰਨ ਗੱਡੀਆਂ ਹੋਰ ਮੰਗਾ ਕੇ ਤੇ ਅੱਧੇ ਘੰਟੇ ਤੇ ਅੱਗ ਤੇ ਕਾਬੂ ਪਾ ਲਿਆ ਜੀ। ਆ ਕੇ ਸ਼ੋਰੂਮ ਸੀਗਾ ਜੀ ਬੈਗਾਂ ਦਾ, ਲੇਡੀਜ਼ ਬੈਗ ਜਿੱਦਾ ਜੈਂਟਸ ਬੈਗ ਉਹ ਲੈਦਰ ਦੇ ਉਹ ਵਾਲੇ ਸਾਰਾ ਸ਼ੋਰੂਮ। ਇੱਕਦਾਂ ਅੱਗ ਲੱਗੀ ਕੋਈ ਪਤਾ ਲੱਗਿਆ। ਪਰ ਇਹ ਤਾਂ ਬਾਅਦ ਵਿੱਚ ਪਤਾ ਲੱਗੂ ਜਦੋਂ ਅਸੀਂ ਪਹੁੰਚੇ ਉਹ ਅੱਗ ਲੱਗੀ ਹੋਈ ਸੀ। ਇਹ ਜਿਹੜੀਆਂ ਤਾਰੇ ਚੇਂਜ ਹੋ ਰਹੀਆਂ ਜੀ ਇਹ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ ਅਸੀਂ ਜਦੋਂ ਪਹੁੰਚੇ ਆ ਉਦੋਂ ਤੱਕ ਤਫਸੀਲ ਦਾ ਟਾਈਮ ਹੈ ਬਾਅਦੂ ਦਾ ਸਾਡੇ ਵੀ ਕਿੱਦਾਂ ਲੱਗੇ ਰਹਿਣਾ ਹੈ ਹਾਂਜੀ ਆਗ ਬਿਲਕੁਲ ਕੰਟਰੋਲ ਹੈ ਜੀ ਜਾਨੀ ਕੋਈ ਨਹੀਂ ਹੈ ਮਾਲੀ ਇਹਨਾਂ ਦਾ ਹੋਇਆ ਜੀ